ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਪੰਜਾਬੀਓ ਬਹੁਤ ਵੱਡਾ ਹੀਰਾ ਗਵਾਇਆ, ਤੁਹਾਨੂੰ ਅਜੇ ਸਮਝ ਨਹੀਂ ਆ ਰਹੀ ਇਸ ਚੀਜ਼ ਦੀ ਕਿ ਕਿੱਡਾ ਵੱਡਾ ਤੁਸੀਂ ਹੀਰਾ ਗਵਾ ਲਿਆ, ਜੋ ਬਹੁਤ ਸਦੀਆਂ ਬਾਅਦ ਪੈਦਾ ਹੁੰਦਾ, ਇੱਕ ਸਦੀ ਬਾਅਦ ਘੱਟ ਤੋਂ ਘੱਟ ਪੈਦਾ ਹੁੰਦਾ ਏਦਾਂ ਦਾ ਹੀਰਾ, ਜਿਸ ਨੇ ਤੁਹਾਡੀ ਪੱਗ ਨੂੰ ਹਰ ਜਗ੍ਹਾ ਪਹੁੰਚਾ ਦਿੱਤਾ, ਤੁਹਾਡੀ ਬੋਲੀ ਨੂੰ ਪਹੁੰਚਾ ਤਾ, ਤੁਹਾਡੇ ਕਲਚਰ ਨੂੰ ਪਹੁੰਚਾ ਤਾ। ਜਿਨ੍ਹਾਂ ਨੂੰ ਪੱਗ ਬਾਰੇ ਜਾਂ ਸਿੰਘਾਂ ਬਾਰੇ ਪਤਾ ਨਹੀਂ, ਉੱਥੋਂ ਤੱਕ ਤੁਹਾਡੇ ਬਾਰੇ ਜਾਣਕਾਰੀ ਲੋਕ ਰਿਸਰਚ ਕਰਨ ਲੱਗ ਗਏ ਵੀ ਸਿੱਖ ਕੀ ਹੁੰਦਾ, ਇਹ ਪੱਗ ਕੀ ਹੁੰਦੀ। ਤੇ ਤੁਸੀਂ ਉਹਨੂੰ ਜਿਉਂਦੇ ਜੀ ਬਹੁਤ ਜ਼ਿਆਦਾ ਪਰੇਸ਼ਾਨ ਰੱਖਿਆ। ਕੁਛ ਗਾਣਿਆਂ ਤੇ ਇੰਨੀ ਕੰਟਰੋਵਰਸੀ ਕੀਤੀ ਕਿ ਬਿਨਾਂ ਵਜ੍ਹਾ ਉਹਨੂੰ ਟਾਰਗੇਟ ਕੀਤਾ, ਉਹਨੂੰ ਯਾਨੀ ਕਿ ਸ਼ਾਂਤੀ ਮਨ ਨੂੰ ਆਉਣ ਹੀ ਨਹੀਂ ਦਿੱਤੀ ਤੁਸੀਂ। ਹਾਲਾਂਕਿ ਉਹ ਹੁਣ ਲਾਸਟ ਟਾਈਮ ਤੇ ਬਹੁਤ ਪੰਥਕ ਸੋਚ ਅਪਣਾ ਲਈ ਸੀ ਉਹਨੇ, ਬਹੁਤ ਸਿੱਖੀ ਨਾਲ ਜੁੜੇ, ਆਪਣੇ ਖਿੱਤੇ ਨਾਲ ਜੁੜੇ ਗਾਣੇ ਆਉਣ ਲੱਗ ਗਏ ਸੀ। ਮੈਂ ਗੱਲ ਕਰ ਰਿਹਾ ਸਿੱਧੂ ਮੂਸੇਵਾਲਾ ਸਾਹਿਬ ਦੀ। ਉਹਨੇ ਦੇਖ ਲਓ, SYL ਤੇ ਗਾਇਆ ਤੇ ਜਿਹੜੀਆਂ ਚੀਜ਼ਾਂ ਆਪਣੀ ਕੌਮ ਭੁੱਲ ਚੁੱਕੀ ਸੀ ਜਾਂ ਨਵੀਂ ਪਨੀਰੀ ਨੂੰ ਨਹੀਂ ਪਤਾ ਸੀ, ਉਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਉਹ SYL ਗਾਣੇ 'ਚ। 295 ਗਾਣਾ ਕਿੱਡਾ ਵਧੀਆ ਤੇ ਕਿੱਡਾ ਵੱਡਾ ਗਾਣਾ ਕੀਤਾ, ਤੇ ਇੱਕ ਪੰਜਾਬ ਗਾਣਾ ਕੀਤਾ ਜਦੋਂ ਕਿਸਾਨ ਧਰਨੇ ਚੱਲ ਰਹੇ ਸੀ ਉਸ ਟਾਈਮ, ਉਹਨੇ ਉਹ ਸਾਰੀ ਮੂਵਮੈਂਟ ਨੂੰ ਬੂਸਟ ਕੀਤਾ, ਕਿਸਾਨ ਮੂਵਮੈਂਟ ਨੂੰ। ਤੇ ਉਹਦੇ ਇੱਕ ਗਾਣੇ ਤੇ ਕੁਛ ਜਥੇਬੰਦੀਆਂ ਨੇ ਬੜਾ ਵਿਰੋਧ ਕੀਤਾ, ਜੋ ਟਾਰਗੇਟ ਤੇ ਕੀਤਾ ਉਹਨੂੰ, ਉਹਦੀ ਮਾਤਾ ਜੀ ਤੋਂ ਵਿਚਾਰੀ ਤੋਂ ਮਾਫੀ ਮੰਗਾਈ ਗਈ, ਜੋ ਬਹੁਤ ਮਾੜੀ ਗੱਲ ਸੀ। ਤੇ ਹੁਣ ਤੁਸੀਂ ਉਹਦੇ ਪਿੰਡਾਂ 'ਚ ਜਾ ਕੇ, ਉੱਥੇ ਪਿੰਡ ਜਾ ਕੇ ਰੋਂਦੇ ਹੋ ਤੇ ਜਿੱਥੇ ਉਹ ਡੈਥ ਹੋਈ ਉਹ ਜਗ੍ਹਾ ਜਾ ਕੇ ਰੋਂਦੇ ਹੋ ਤੁਸੀਂ, ਉਹਦੀਆਂ ਗੱਲਾਂ ਤੁਸੀਂ ਕਰਨੀਆਂ ਚਾਹੁੰਦੇ ਹੋ, ਉਹਦੀਆਂ ਗੱਲਾਂ ਸੁਣਨੀਆਂ ਚਾਹੁੰਦੇ ਹੋ, ਉਹਦੇ ਬਾਰੇ ਵੱਧ ਤੋਂ ਵੱਧ ਜਾਣਨਾ ਚਾਹੁੰਦੇ ਹੋ। ਕੋਈ ਵੀਡੀਓ ਆਵੇ ਤੁਸੀਂ ਉਹਨੂੰ ਸਕਿਪ ਨਹੀਂ ਕਰਦੇ, ਸੁਣਦੇ ਹੋ। ਤੁਹਾਡੇ ਇੰਨੀ ਜ਼ਿਆਦਾ ਕਿਉਰਿਓਸਿਟੀ ਉਸ ਬੰਦੇ ਲਈ ਹੈ, ਤੇ ਜਦੋਂ ਜਿਉਂਦੇ ਜੀ ਕਿਉਂ ਨਹੀਂ ਤੁਸੀਂ ਸਾਥ ਦਿੰਦੇ? ਪਹਿਲਾਂ ਦੀਪ ਸਿੱਧੂ ਆਇਆ, ਉਹਨੂੰ ਦੇਖ ਲਓ, ਕੁਛ ਜੋ ਕਿਸਾਨ ਲੀਡਰ ਬਣੇ ਫਿਰਦੇ ਆ ਇਹ, ਉਹਨੂੰ ਕਹਿੰਦੇ BJP ਦਾ, RSS ਦਾ ਭੇਜਿਆ ਬੰਦਾ ਹੈ। ਜਦੋਂ ਉਹ ਚਲੇ ਗਿਆ ਤੇ ਫਿਰ ਉਹੀ ਬੰਦੇ ਕਹਿੰਦੇ ਕਿ ਨਹੀਂ, ਸਾਨੂੰ ਗਲਤ ਫਹਿਮੀ ਸੀ। ਤੇ ਉਸ ਸਮੇਂ ਪਲੈਟੀਨਾ ਤੇ ਕੀ ਕੀ ਕੁਛ ਬਹੁਤ ਮਾੜਾ ਚੰਗਾ ਬੋਲਿਆ ਗਿਆ। ਇੱਕ ਉਹ ਗੁਰਪ੍ਰੀਤ ਆ ਉੱਧਰ ਦਾ, ਜਿਹੜਾ ਇਲੈਕਸ਼ਨ ਵੀ ਲੜਿਆ ਗਿੱਦੜਬਾਹਾ ਤੋਂ, ਉਹ ਬੜਾ ਕੁਛ ਉਦੋਂ ਭੌਂਕਦਾ ਸੀ ਉਹਦੇ ਬਾਰੇ। ਇੱਕ ਸ਼ੇਰੋਂ ਵਾਲਾ, ਤੁਸੀਂ ਇਹੋ ਜਿਹੇ ਬੰਦਿਆਂ ਨੂੰ ਤਾਂ ਸਿਰ ਤੇ ਬਹਾ ਲੈਂਦੇ ਹੋ, ਜਿਹੜਾ ਕੋਈ ਮੂੰਹ ਨਹੀਂ ਸਿਰ ਨਹੀਂ, ਗੱਲ ਦਾ ਕੋਈ ਵਜ਼ਨ ਨਹੀਂ ਹੈ, ਜਿਨ੍ਹਾਂ ਨੂੰ ਕੋਈ ਚਾਰ ਬੰਦੇ ਬਾਹਰ ਨਹੀਂ ਜਾਂਦੇ। ਸਿੱਧੂ ਮੂਸੇਵਾਲੇ ਦੀ ਕੀ ਉਹ ਮੁਕਾਬਲਾ ਕਰ ਲੈਣਗੇ ਜਾਂ ਦੀਪ ਸਿੱਧੂ ਦਾ? ਤੇ ਜਦੋਂ ਉਹ ਬੰਦੇ ਆਪਣੇ ਵਿੱਚ ਨਹੀਂ ਰਹੇ ਤੇ ਹੁਣ ਆਪਾਂ ਉਹਦੀਆਂ ਗੱਲਾਂ ਸੁਣਦੇ ਹਾਂ, ਆਪਾਂ ਨੂੰ ਇੰਨੀ ਜ਼ਿਆਦਾ ਕਿਉਰਿਓਸਿਟੀ ਉਹਨਾਂ ਬਾਰੇ ਜਾਣਨ ਦੀ।
ਕੋਈ ਬੰਦਾ ਉਹਨਾਂ ਦੀ ਗੱਲ ਕਰੇ ਤੇ ਆਪਾਂ ਬੜੀ ਨੀਝ ਨਾਲ ਉਹਨੂੰ ਦੇਖਦੇ ਹਾਂ ਤੇ ਸੁਣਦੇ ਹਾਂ। ਤੇ ਐਡਾ ਵੱਡਾ ਹੁਣ ਤੁਹਾਨੂੰ ਬੰਦਾ ਬਹੁਤ ਛੇਤੀ ਨਹੀਂ ਮਿਲਣਾ, ਤੇ ਜਦੋਂ ਤੁਹਾਨੂੰ ਮਿਲਦਾ ਉਦੋਂ ਤੁਸੀਂ ਸਾਂਭਦੇ ਨਹੀਂ, ਸਗੋਂ ਵਿਰੋਧ ਕਰਦੇ ਹੋ। ਸਾਂਭਣਾ ਤਾਂ ਕੀ, ਸਾਥ ਤਾਂ ਕੀ ਦੇਣਾ, ਤੁਸੀਂ ਉਲਟਾ ਉਸ ਬੰਦੇ ਨੂੰ ਵਿਰੋਧ ਕਰਦੇ ਹੋ ਉਹਨਾਂ ਦਾ, ਜੋ ਬਹੁਤ ਮਾੜੀ ਗੱਲ ਆ ਪੰਜਾਬੀਓ ਤੁਹਾਡੇ ਲਈ। ਤੇ ਹੁਣ ਦੇਖ ਲਓ, ਉਹ ਵਿਚਾਰਾ ਚਲੇ ਗਿਆ, ਭਾੜੇ ਦੇ ਟੱਟੂ ਜਾ ਕੇ ਉਹਨੂੰ ਮਾਰ ਕੇ ਸੁੱਟ ਗਏ ਵਿਚਾਰੇ ਨੂੰ, ਤੇ ਉਹਦਾ ਕੇਸ ਦਾ ਅਜੇ ਤੱਕ ਕੋਈ ਮੂੰਹ ਸਿਰ ਨਹੀਂ ਬਣਿਆ, ਤੇ ਉਹਦੇ ਮਾਂ ਪਿਓ ਵਿਚਾਰੇ ਰੁਲਦੇ ਫਿਰਦੇ ਆ। ਤੇ ਕੁਛ ਜੋ ਉਹ ਗੱਲ ਕਰਦੇ ਜਿਹੜੇ ਉਹ ਉਹਨਾਂ ਨੂੰ ਡਾਊਟ ਆ ਜਿਹੜੇ ਬੰਦਿਆਂ ਤੇ, ਉਹਨਾਂ ਦੀ ਕੋਈ ਇਨਕੁਆਇਰੀ ਨਹੀਂ ਹੋ ਰਹੀ। ਉਹਨਾਂ ਦਾ ਕੋਈ, ਉਹ ਕਹਿੰਦੇ ਆ ਲਾਈ ਡਿਟੈਕਟਿਵ ਟੈਸਟ ਕਰਾ ਦਿਓ, ਉਹ ਨਹੀਂ ਹੋ ਰਿਹਾ। ਕੋਈ ਉਹ ਬੰਦੇ ਤਫਤੀਸ਼ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ ਜਿਨ੍ਹਾਂ ਬੰਦਿਆਂ ਤੇ ਉਹਨਾਂ ਨੂੰ ਡਾਊਟ ਆ। ਤੇ ਸਿੱਧੂ ਨੂੰ ਗਲਤ ਫਹਿਮੀਆਂ ਦੇ ਵਿੱਚ ਕਈ ਗਰੁੱਪਾਂ ਨੇ ਬਿਨਾਂ ਵਜ੍ਹਾ ਟਾਰਗੇਟ ਕੀਤਾ, ਹਾਲਾਂਕਿ ਉਹਦਾ ਕੋਈ ਦੋਸ਼ ਨਹੀਂ ਹੈ ਵਿਚਾਰੇ ਦਾ, ਜੋ ਉਹਨੂੰ ਜੋੜਿਆ ਜਾ ਰਿਹਾ ਕਦੇ ਕਿਸੇ ਮਰਡਰ ਨਾਲ, ਕਦੇ ਕਿਸੇ ਨਾਲ। ਤੇ ਇਹ ਯਾਨੀ ਕਿ ਕੇਸ ਨੂੰ ਇੰਨਾ ਗੁੰਝਲਦਾਰ ਬਣਾ ਤਾ ਕਿ ਉਹ ਆਮ ਬੰਦੇ ਦੀ ਤਾਂ ਸਮਝ ਤੋਂ ਬਾਹਰ ਹੋ ਗਈ ਗੱਲ ਵੀ ਕਹਾਣੀ ਕੀ ਹੈ, ਕਿਉਂ, ਕੌਣ ਹੈ ਇਹਦੇ ਪਿੱਛੇ ਜੇ ਐਡਾ ਵੱਡਾ ਕੰਮ ਕੀਤਾ। ਤੇ ਹੁਣ ਉੱਥੇ ਲੋਕ ਤਾਂ ਜਾਂਦੇ ਆ ਬਹੁਤ ਜ਼ਿਆਦਾ, ਰੋਂਦੇ ਆ ਉੱਥੇ ਜਾ ਕੇ, ਧੀਆਂ ਭੈਣਾਂ ਰੋਂਦੀਆਂ ਨੇ, ਬੱਚੇ ਰੋਂਦੇ ਆ, ਸਿਆਣੇ ਬੰਦੇ ਜਾ ਕੇ ਰੋਂਦੇ ਆ। ਉੱਥੇ ਇੱਕ ਕੈਨੇਡਾ ਤੋਂ ਬਜ਼ੁਰਗ ਆਏ, ਦੋਵੇਂ ਮਾਤਾ ਤੇ ਬਜ਼ੁਰਗ, ਤੇ ਉਹ ਵੀ ਬੰਦੇ ਆ ਕੇ ਰੋਂਦੇ ਜਿਨ੍ਹਾਂ ਕਦੇ ਸੁਣਿਆ ਨਹੀਂ ਸੀ ਉਹਨੂੰ। ਤੇ ਅੱਜ ਉਹ ਨਹੀਂ ਵਿਚਾਰਾ ਰਿਹਾ, ਤੇ ਹੁਣ ਕਿੰਨੀ ਲੋਕਾਂ ਦੇ ਵਿੱਚ, ਕਿਉਂਕਿ ਕਿਉਂ ਸੁਣਦੇ ਆ? ਕਿਉਂਕਿ ਉਹ ਦੂਜਿਆਂ ਤੋਂ ਹਟ ਕੇ ਸੀ, ਆਪਣੇ ਬੱਚਿਆਂ ਨੂੰ ਜ਼ਮੀਨ ਨਾਲ ਜੋੜਤਾ ਸੀ, ਸਿੱਖੀ ਨਾਲ ਜੋੜਤਾ ਸੀ, ਪੱਗਾਂ ਬੰਨ੍ਹਣ ਲੱਗ ਗਏ ਸੀ ਬੱਚੇ, ਕੇਸ ਰੱਖਣ ਲੱਗ ਗਏ ਸੀ। ਹਾਲਾਂਕਿ ਜਿੱਡੀ ਉਹ ਹਾਈਪ ਤੇ ਸੀ, ਹੋਰ ਕੋਈ ਸਿੰਗਰ ਹੁੰਦਾ ਤੇ ਪੱਗ ਦੀ ਜਾਂ ਆਪਣੀ ਸਿੱਖੀ ਦੀ ਗੱਲ ਕਰਦਾ ਹੀ ਨਹੀਂ ਹੈ ਕੋਈ। ਉਹ ਪਹਿਲਾਂ ਹੀ ਮੀਡੀਆ ਵਾਲਿਆਂ ਨੂੰ ਕਹਿ ਦਿੰਦੇ ਵੀ ਆਹ ਟੌਪਿਕ ਨਾ ਛੇੜੀਂ। ਸੰਤਾਂ ਬਾਰੇ ਤਾਂ ਜ਼ਿਆਦਾਤਰ ਗਾਇਕ ਇਹ ਕਹਿ ਦਿੰਦੇ ਆ ਕਿ ਇਹ ਟੌਪਿਕ ਤੇ ਗੱਲ ਨਾ ਕਰਿਓ, ਤੇ ਉਹ ਤਾਂ ਸਿੱਧੀ ਖੁੱਲ੍ਹ ਕੇ ਗੱਲ ਕਰਦਾ ਸੀ ਵੀ ਜਿਹੜਾ ਸਾਡੇ ਲਈ ਚੰਗਾ, ਅਸੀਂ ਉਹਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ, ਉਹਦੇ ਬਾਰੇ ਚੰਗਾ ਹੀ ਕਹਾਂਗੇ। ਤੇ ਉਹ ਬੰਦੇ ਆਪਾਂ ਸਾਂਭੇ ਨਹੀਂ, ਜਿਹੜੇ ਆਪਣੇ ਪੰਜਾਬ ਲਈ, ਆਪਣੀ ਕੌਮ ਲਈ, ਆਪਣੇ ਦੇਸ਼ ਲਈ ਇੰਨਾ ਕੁਛ। ਦੇਖੋ, ਇਹ ਤਾਂ ਬੰਦਾ ਦੇਸ਼ ਨੂੰ ਕਿੱਥੋਂ ਤੱਕ ਇਹ ਲਿਜਾਣ ਵਾਲਾ ਬੰਦਾ ਸੀ, ਕਿ ਦੇਸ਼ ਦੀ ਜੇ ਇਹ ਰਿਪਰੈਜ਼ੈਂਟ ਕਰਦਾ ਤੇ ਕਿੱਡੀ ਵੱਡੀ ਗੱਲ ਸੀ ਆਪਣੇ ਦੇਸ਼ ਨੂੰ। ਤੇ ਪਰ ਨਹੀਂ ਆਪਾਂ ਸਾਂਭ ਸਕੇ। ਜਦ ਸਰਕਾਰ ਬਦਲਦਿਆਂ ਸਾਰ ਹੀ 2 ਮਹੀਨੇ ਵੀ ਨਹੀਂ ਵਿਚਾਰਾ ਕੱਢਿਆ। ਫਿਰ ਕੁਛ ਲੋਕ ਕਹਿ ਦਿੰਦੇ ਜੀ ਕਾਂਗਰਸ ਪਾਰਟੀ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਉਹਨੂੰ ਜਾ ਕੇ ਇਹ ਜੁਆਇਨ ਕਰ ਗਿਆ। ਉਹ ਇਹ ਤਾਂ ਵਿਚਾਰਾ ਹੁਣ ਜੁਆਇਨ ਕੀਤਾ, ਤਿੰਨ ਵਾਰੀ ਤਾਂ ਤੁਸੀਂ ਉਹਨੂੰ ਸਰਕਾਰ ਬਣਾਇਆ।
ਉਹਨੇ ਫਿਰ ਆਪਦੇ ਗਾਣੇ 'ਚ ਵੀ ਕਿਹਾ ਵੀ ਗੱਦਾਰ ਦੱਸੋ ਕੌਣ। ਤੇ ਜੇ ਉਹਨੇ ਉੱਧਰ ਜੁੜਿਆ ਸੀ ਤੇ ਉਹਦੀ ਰਾਖੀ ਵੀ ਕੀਤੀ ਉਹਨਾਂ ਨੇ, ਕਾਂਗਰਸ ਸਰਕਾਰ ਨੇ। ਕਿੰਨਾ ਟਾਈਮ ਗਨਮੈਨ ਦੇ ਰੱਖੇ ਉਹਨੂੰ। ਇਹਨਾਂ ਨੇ ਆਉਂਦੇ ਹੀ ਗਨਮੈਨ ਹਟਾ ਲਏ ਤੇ ਇਕੱਲਾ ਕਰਤਾ ਤੇ ਉਹ ਦੁਸ਼ਮਣਾਂ ਦੇ ਟਾਰਗੇਟ ਦੇ ਅੱਗੇ ਖੜ੍ਹਾ ਕਰਤਾ ਵੀ ਕਰਤਾ ਇਕੱਲਾ, ਕਰ ਲਓ ਜੋ ਮਰਜ਼ੀ। ਪੰਜਾਬੀਓ, ਹਰ ਗੱਲ ਤੇ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਬਾਕੀ ਇਹ ਪੰਜਾਬੀ ਨਹੀਂ ਕਰਦੇ, ਬਹੁਤ ਥੋੜ੍ਹੇ ਗਿਣੇ ਚੁਣੇ ਲੋਕ ਆ ਜੋ ਇਦਾਂ ਦੀਆਂ ਗੱਲਾਂ ਕਰਦੇ ਆ, ਤੇ ਜ਼ਿਆਦਾਤਰ ਤਾਂ ਸਿੱਧੂ ਨੂੰ ਲੋਕ ਪਿਆਰ ਹੀ ਕਰਦੇ ਆ। ਤੇ ਹੁਣ ਜੇ ਕੋਈ ਅੱਗੇ ਤੁਹਾਨੂੰ ਇਦਾਂ ਦਾ ਬੰਦਾ ਆਉਂਦਾ ਤੇ ਉਹਦੀ ਜ਼ਰੂਰ ਸਾਂਭ ਸੰਭਾਲ ਕਰੋ, ਇਹ ਹੀਰੇ ਵਾਰ-ਵਾਰ ਨਹੀਂ ਮਿਲਦੇ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਆਪਣੇ ਹੀਰਿਆਂ ਨੂੰ ਬਚਾ ਕੇ ਸਾਂਭ ਕੇ ਰੱਖੋ, ਉਹਨਾਂ ਨੂੰ ਬਿਨਾਂ ਵਜ੍ਹਾ ਉਹਨਾਂ ਨੂੰ ਪਰੇਸ਼ਾਨ ਨਾ ਕਰੋ। ਜਿਵੇਂ ਸਿੱਧੂ ਨੂੰ ਸ਼ਾਂਤੀ ਆਉਣ ਹੀ ਨਹੀਂ ਦਿੱਤੀ ਲੋਕਾਂ ਨੇ, ਕੋਈ ਇੱਧਰੋਂ ਲੱਤ ਖਿੱਚਦਾ ਸੀ, ਕੋਈ ਇੱਧਰੋਂ, ਕੋਈ ਉਹਦੇ ਫਾਇਦਾ ਲੈਣ ਵਾਲੇ ਜ਼ਿਆਦਾ ਸੀ, ਉਹਨੂੰ ਸਹੀ ਗਾਈਡ ਕਰਨ ਵਾਲੇ ਘੱਟ ਸੀ। ਤੇ ਇਸ ਕਰਕੇ ਮੈਂ ਆਪਣੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਅੱਗੇ ਤੋਂ ਇਦਾਂ ਦੀ ਗੱਲ ਨਾ ਹੋਵੇ। ਆਪਾਂ ਆਪਦੇ ਹੀਰਿਆਂ ਦਾ ਸਾਥ ਵੀ ਦਈਏ ਤੇ ਸਾਂਭ ਕੇ ਵੀ ਰੱਖੀਏ, ਤਾਂ ਜੋ ਕੋਈ ਇਦਾਂ ਦੇ ਦੁਸ਼ਮਣਾਂ ਦੇ ਨਿਸ਼ਾਨੇ ਤੇ ਨਾ ਆ ਸਕੇ। ਤੇ ਦੂਜੀ ਗੱਲ ਆ, ਹੁਣ ਗੋਨਿਆਣੇ ਜੋ ਮੁੰਡਾ ਮਾਰਿਆ ਨਰਿੰਦਰ ਦੀਪ, ਉਹਦਾ ਕੇਸ ਦਾ ਹੁਣ ਦੇਖ ਲਓ ਕੀ ਕੁਝ ਸਾਹਮਣੇ ਆ ਰਿਹਾ। ਨਜਾਇਜ਼ ਬੰਦਾ ਚੁੱਕ ਕੇ ਬਿਨਾਂ ਵਜ੍ਹਾ ਪੁਲਿਸ ਨੇ ਮਾਰਤਾ, ਪੁਲਿਸ ਰਾਜ ਬਣ ਗਿਆ। ਦੇਖ ਲਓ, ਜਿਵੇਂ 84 'ਚ ਹੁੰਦਾ ਸੀ ਨਾ, ਉਹੀ ਕੁਝ ਹੋਇਆ ਉਹਨਾਂ ਨਾਲ ਤਾਂ। ਉਹਨਾਂ ਦੇ ਭਾਣੇ ਤਾਂ ਅੱਜ ਵੀ 84 ਵਾਲਾ ਹੀ ਕੰਮ ਬਣਿਆ। ਤੇ ਅੱਗੇ ਖਾਲਿਸਤਾਨ ਕਹਿ ਕੇ ਭੇਟ ਚੜ੍ਹਾ ਦਿੰਦੇ ਸੀ, ਹੁਣ ਨਸ਼ੇ ਦਾ ਕਹਿ ਕੇ ਚੜ੍ਹਾ ਦਿੰਦੇ ਆ। ਜਿਹਦਾ ਜੀ ਕਰਦਾ ਉਹ ਵਿਚਾਰਾ, ਕੀ ਪਤਾ ਉਹਦੇ ਨਾਲ ਕੀ ਕਰਨਾ ਸੀ ਇਹਨਾਂ ਨੇ, ਜੇ ਉਹ ਜਿਉਂਦਾ ਰਹਿ ਜਾਂਦਾ ਤੇ ਕੀ ਪਤਾ ਕਿੰਨੇ ਪੈਸੇ ਮੰਗਦੇ ਜਾਂ ਕੀ ਕੁਛ ਕਰਦੇ। ਕਿੱਡਾ ਵੱਡਾ ਦੇਖ ਲਓ ਅੰਨ੍ਹਾ ਕਾਨੂੰਨ ਹੋਇਆ ਪਿਆ। ਤੇ ਕੋਈ ਚੰਗੇ ਮੁਲਾਜ਼ਮ ਹੈਗੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਇਹ ਡਿਪਾਰਟਮੈਂਟ ਨੂੰ ਆਪਣੇ ਨੂੰ ਗਾਈਡ ਕਰੋ, ਸਮਝਾ ਲਓ, ਬਹੁਤ ਧੱਕਾ ਹੋ ਰਿਹਾ। ਤੇ ਕੋਈ ਇਦਾਂ ਦੇ ਜੋ ਬੰਦੇ ਡਿਜ਼ਰਵ ਨਹੀਂ ਕਰਦੇ, ਉਹਨਾਂ ਨੂੰ ਪਾਵਰ ਨਾ ਦਿਓ। ਮੈਂ ਸਰਕਾਰ ਨੂੰ ਵੀ ਰਿਕੁਐਸਟ ਕਰਦਾ, ਜੋ ਬੰਦੇ ਡਿਜ਼ਰਵਿੰਗ ਆ ਉਹਨਾਂ ਨੂੰ ਹੀ ਪਾਵਰ ਦਿਓ। ਬਿਨਾਂ ਵਜ੍ਹਾ ਇਹ ਲੋਕਾਂ ਤੇ ਤਸ਼ੱਦਦ ਤੇ ਜ਼ੁਲਮ ਕਰ ਰਹੇ ਆ ਤੇ ਲੋਕ ਵਿਚਾਰੇ ਇਦਾਂ ਦੇ ਹਾਲਾਤ ਜੇ ਵਾਰ-ਵਾਰ ਬਣਦੇ ਰਹੇ ਤੇ ਅੱਗ ਲੱਗੂਗੀ ਆਪਣੇ ਪੰਜਾਬ 'ਚ। ਪਹਿਲਾਂ ਵੀ ਐਂ ਹੀ ਸ਼ੁਰੂ ਹੋਇਆ ਸੀ, ਥੋੜ੍ਹੇ ਥੋੜ੍ਹੇ ਤੋਂ ਲੋਕਾਂ ਧੱਕਾ ਹੋਇਆ ਤੇ ਫਿਰ ਦੇਖ ਲਓ ਕਿੱਥੋਂ ਤੱਕ ਗੱਲ ਪਹੁੰਚ ਗਈ ਸੀ। ਇਸ ਕਰਕੇ ਲੋਕ ਸੁੱਖ ਦੀ ਰੋਟੀ ਖਾਣ ਡਏ ਆ, ਖਾ ਲੈਣ ਦਿਓ। ਤੇ ਦੂਜੀ ਗੱਲ, 31 ਨੂੰ ਕਹਿੰਦੇ ਸੀ ਨਸ਼ੇ ਦਾ ਆਖਰੀ ਦਿਨ ਆ, ਤੇ ਇਹ ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਨਸ਼ਾ ਆ 2 ਦਿਨ, 31 ਤਰੀਕ ਜੋ ਲੰਘ ਕੇ ਗਈ, ਅੱਜ 2 ਆ, ਤੇ ਦੱਸਿਓ ਮੈਨੂੰ ਵੀ ਉਹ ਖਤਮ ਹੋ ਗਿਆ ਜਾਂ ਕੀ ਉਹਦਾ ਕਿੱਥੋਂ ਕੰਡੀਸ਼ਨ, ਜੋ ਸਰਕਾਰ ਨੇ ਕਿਹਾ ਸੀ ਕਿ 31 ਤੱਕ ਖਤਮ ਕਰ ਦਿਆਂਗੇ, ਇਹ ਦੱਸਿਓ ਕਮੈਂਟ ਕਰਕੇ। Thank you, Sat Sri Akal.